ਹਾਂਜੀ, ਹਾਂਜੀ। ਨਹੀਂ ਨਹੀਂ, ਠੀਕ ਆ, ਠੀਕ ਆ। ਹਾਂਜੀ।
ਪੁੱਤ, ਘਰ ਜਾ ਕੇ ਫੋਨ ਕਰੀਦਾ ਵਾ।
ਉਹ ਮਾਸੀ ਜੀ, ਮੰਮੀ ਦਾ ਆਉਣ ਡਿਆ ਸੀ ਤੇ ਤੁਸੀਂ ਚਾਹ ਲੈ ਕੇ ਚਲੇ ਕਿ ਪਾਣੀ ਆ?
ਨਹੀਂ, ਲੱਸੀ ਆ।
ਤੇ ਲਿਆਓ, ਮੈਂ ਦੇ ਆਉਣੀ ਆ।
ਨਹੀਂ, ਕੋਈ ਨਹੀਂ, ਮੈਂ ਆਪੇ ਦੇ ਆਉਂਦੀ, ਤੂੰ ਘਰ ਚੱਲ।
ਕੋਈ ਨਹੀਂ, ਕੋਈ ਨਹੀਂ।
24 ਘੰਟੇ ਉਹਦੇ ਮੋਢਿਆਂ ਨੂੰ ਲੱਗੀ ਰਹਿੰਦੀ ਆ, ਉਹਦਾ ਹੀ ਨਾਂ ਜਪਦੀ ਰਹਿੰਦੀ। ਮੈਂ ਆਖਿਆ ਮੋਢਿਆਂ ਤੇ ਨਾ ਚੜ੍ਹਿਆ ਕਰ ਜ਼ਿਆਦਾ। ਕਿੰਨਾ ਕੁ ਰਹਿ ਗਿਆ ਅਜੇ?
ਕੀ ਲਿਆਂਦਾ ਮਾਤਾ?
ਮੈਂ ਕਿਹਾ ਕਿੰਨਾ ਕੁ ਰਹਿ ਗਿਆ ਅਜੇ ਬੰਨਾ?
ਬਸ ਅਜੇ ਸ਼ੁਰੂ ਕੀਤਾ, ਮੀਂਹ ਪਿਆ ਨਾ, ਗਿੱਲਾ ਵਾ।
ਤੈਨੂੰ ਮੈਂ ਆਖਣ ਡਈ ਵੀ ਕੱਲਾ ਹੀ ਖਪਦਾ ਰਹਿਣਾ, ਦਿਹਾੜੀ ਡਾਹ ਲਿਆ ਕਰ ਬੰਦਾ।
ਉਹ ਮਾਤਾ, 400-500 ਰੁਪਈਆ ਲੈ ਜਾਂਦੇ ਉਹ, ਤੇ ਕੀ ਕਰਨਾ ਕੱਲਿਆਂ ਨੇ, ਮੈਂ ਘਰੇ ਵਿਹਲਾ ਹੀ ਹੁੰਨਾ, ਲੱਗਾ ਰਹਿਣਾ। ਲੱਸੀ ਲਈ?
ਅਸੀਂ ਕੱਲਿਆਂ ਨੇ ਦੇਣੇ ਆ? ਉਹਨਾਂ ਦਾ ਹਿੱਸਾ ਵੀ ਨਾਲ ਹੀ ਦਵਾਂਗੇ।
ਉਹ ਕੋਈ ਨਹੀਂ, ਹੁਣ ਫਿਰ ਮੀਂਹ ਪਿਆ ਵਾ, ਉਦਾਂ ਪੈਲੀਆਂ ਗਿੱਲੀਆਂ ਹੋ ਗਈਆਂ, ਮੈਂ ਵਾਹ ਦਈਏ ਮੁੜ ਕੇ। ਆਈ ਨਹੀਂ ਮਾਸੀ ਅਜੇ?
ਨਾ, ਨਾ ਮਾਸੀ ਆਈ, ਨਾ ਕੁੜੀ ਆਈ ਆ। ਕੁੜੀ ਮਾਂ ਵੱਲ ਨੂੰ ਚੱਲ ਗਈ ਵੀ ਨਾਲ ਹੀ ਚੱਲ ਜੂੰਗੀ।
ਉਹ ਆਹੋ ਆਂਹਦੀ ਹਸਪਤਾਲ ਜਾਣਾ, ਉੱਥੇ ਚੱਲ ਗਈ ਹੋਣੀ ਫਿਰ।
ਤੇ ਤੂੰ ਮੇਰੀ ਗੱਲ ਸੁਣ। ਹੁਣ ਆਉਂਦੀ ਆ ਨਾ ਤੇਰੀ ਮਾਸੀ, ਤੇ ਉਹਦੇ ਲਾਗੇ ਬਹਿ ਕੇ ਥੋੜ੍ਹੀ ਜਿਹੀ ਗੱਲ ਕਰ।
ਕਿਹੜੀ ਗੱਲ ਕਰਾਂ?
ਵੀ ਇਹਨੂੰ ਚੰਗੇ ਕੱਪੜੇ ਪਾ ਕੇ ਘੱਲਿਆ ਕਰ, ਲੋਕੀ ਗੱਲਾਂ ਕਰਦੀਆਂ। ਉਦਣ ਉਹ ਗਵਾਂਢਣਾਂ ਵੀ ਮੇਰੇ ਲਾਗੇ ਆਈਆਂ ਤੇ ਉਹ ਵੀ ਬੁੜ ਬੁੜ ਕਰਨਾ, ਕਿੱਦਾਂ ਦੇ ਕੱਪੜੇ ਕੁੜੀ ਪਾਉਂਦੀ, ਤੁਸੀਂ ਸਮਝਾਇਆ ਕਰੋ। ਮੈਂ ਗਾੜੀਓਂ ਆਖਿਆ ਵੀ ਆਪਣਾ ਧੀ ਪੁੱਤ ਨਹੀਂ ਸਮਝਦਾ, ਦੂਜਾ ਸਮਝਦਾ ਵਾ। ਤੇ ਤੂੰ ਸਮਝਾਈਂ ਰੁੱਖੀ ਰੁੱਖੀ, ਗੁੱਸੇ ਨਾਲ ਨਹੀਂ ਕਹਿਣਾ।
ਚੱਲ ਮੈਂ ਸਮਝਾ ਕੇ ਵੇਹਨਾ ਵਾਂ।
ਬਾਹਰ ਜੋਬਨ ਬੜੀਆਂ ਗੱਲਾਂ ਹੁੰਦੀਆਂ ਈ।
ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਕਹੀ ਮਾਤਾ, ਕੁੜੀਆਂ ਦੀ ਬੱਸ ਵੱਖਰੀ ਆ, ਇੱਥੇ ਹੁੰਦੀ, ਇੱਥੇ ਉੱਤਰ ਜਾਂਦੀ, ਉੱਥੇ ਚੜ੍ਹ ਜਾਂਦੀ ਆ। ਕਿਉਂ ਆਪਾਂ ਮਾੜੀ ਚੰਗੀ ਕਹਿਣੀ ਕਿਸੇ ਨੂੰ?
ਵੇ ਮੈਂ ਇਹ ਨਹੀਂ ਆਂਹਦੀ, ਬੱਸ ਵੱਲੋਂ ਨਹੀਂ ਆਂਹਦੀ, ਕੱਪੜਿਆਂ ਵੱਲੋਂ ਆਹਨੀ ਮੈਂ। ਜਾਣਾ ਤੇ ਉਹਨੇ ਬੱਸੇ ਹੀ ਆ, ਕੱਪੜਿਆਂ ਵੱਲੋਂ, ਕੱਪੜੇ ਜਰਾ ਹਿਸਾਬ ਦੇ ਪਾ ਲੇ, ਪਾਉਣੇ ਤੇ ਹੈਗੇ, ਮੈਨੂੰ ਪਤਾ ਕਾਲਜ ਜਾਂਦੀ ਆ, ਕੱਪੜੇ ਤਾਂ ਉਹਨੇ ਵਧੀਆ ਹੀ ਪਾਉਣੇ ਆ, ਪਰ ਥੋੜ੍ਹੇ ਜਿਹੇ ਪਾਵੇ ਆ, ਇੱਥੋਂ ਪਾਟੇ ਪੂਟੇ ਜਿਹੇ ਪਾਏ ਚੰਗੇ ਲੱਗਦੇ ਆ?
ਕੋਈ ਨਹੀਂ, ਕਰ ਲੂੰਗਾ ਗੱਲ ਮੈਂ।
ਮਾੜੀ ਮੋਟੀ ਬਹਿ ਕੇ ਗੱਲ ਕਰੀਂ, ਮੇਰਾ ਉਹਨੇ ਕਰਨਾ ਗੁੱਸਾ, ਤੇਰਾ ਨਹੀਂ ਉਹਨੇ ਕਰਨਾ।
ਕੋਈ ਨਹੀਂ, ਕਰ ਲੂੰਗਾ।
ਹਾਂ, ਸਮਝਾਈਦਾ ਹੁੰਦਾ ਵਾ।
ਕੋਈ ਗੱਲ ਨਹੀਂ।
ਤੇ ਮੀਂਹ ਪੈ ਗਿਆ, ਪੈਲੀਆਂ ਗਿੱਲੀਆਂ ਹੋ ਗਈਆਂ, ਜਰਾ ਤੈਨੂੰ ਵੀ ਆ ਬੰਨੇ ਸਾਂਗਣ ਦਾ ਨਾ ਸੌਖ ਜਿਹਾ ਹੋ ਗਿਆ ਵਾ।
ਆਹੋ, ਗਿੱਲੇ ਹੋ ਗਏ ਆ।
ਹਾਂ, ਵੇ ਆਹ ਬੋਤਲ ਕਿਹਦੀ ਪਈ ਇੱਥੇ?
ਉਹ ਮਾਤਾ, ਥੱਕ ਥੁੱਕ ਜਾਈਦਾ ਵਾ, ਕਿਤੇ ਮਾੜਾ ਮੋਟਾ ਪੈਗ ਲਾ ਲਈਦਾ, ਕੀ ਕਰਨਾ?
ਹਾਏ ਮੈਂ ਮਰ ਜਾਂ ਵੇ ਪੁੱਤ, ਆਹ ਨਾ ਕੰਮ ਕਰ, ਰਿਸ਼ਤਾ ਨਹੀਂ ਆਉਂਦਾ ਹੁੰਦਾ।
ਉਹ ਉਦਣ ਨਾ ਉਹ ਆਏ।
ਅੱਗੇ ਦੋਵਾਂ ਘਰਾਂ ਦੀ ਜੋਤੀ ਵਾਹੀ ਤੂੰ ਸਾਂਭਦਾ ਤੇ ਮੁੜ ਕੇ ਮੈਂ ਕਿਹਦੇ ਮੂੰਹ ਵੱਲ ਵੇਖਣਾ, ਕਿੰਨੇ ਕਰਨਾ ਜੇ ਤੂੰ ਜ਼ਿਆਦੀ ਆ ਲਾ ਲਈ ਤੇ।
ਉਹ ਨਹੀਂ, ਉਹ ਆਏ ਸੀ ਤੂੜੀ ਬਣਾਉਣ ਵਾਲੇ, ਉਦਣ ਬੋਤਲ ਲਿਆਂਦੀ ਤੇ ਉੱਥੋਂ ਮੈਂ ਵੀ ਦੋ ਘੁੱਟ ਮਾਰ ਲਏ। ਥੱਕ ਜਾਈਦਾ, ਕੀ ਕਰੀਏ, ਹੁਣ ਸਾਰਾ ਦਿਨ ਕੰਮ ਕਰਨਾ ਪੈਣਾ।
ਦੋਵਾਂ ਘੁੱਟਾਂ ਤੋਂ ਤੂੰ ਹੁਣ ਗਿੱਝ ਜਾਣਾ ਤੇ ਜ਼ਿਆਦਾ ਹੋ ਜਾਏਗਾ।
ਉਹ ਨਹੀਂ ਹੁੰਦਾ ਮਾਤਾ ਜ਼ਿਆਦਾ, ਕੋਈ ਗੱਲ ਨਹੀਂ, ਹੁਣ ਆਹ ਵੀ ਕੰਮ ਕਰਨਾ ਹੀ ਆ, ਥਕਾਵਟ ਤੋਂ ਦੂਰ ਹੋ ਜਾਂਦੀ ਆ, ਕੀ ਕਰਾਂ?
ਬੁੜੀਆਂ ਕੰਮ ਪੁੱਤ ਕਰਦੀਆਂ ਵਾ ਤੇ ਉਹ ਨਹੀਂ ਥੱਕਦੀਆਂ, ਉਹ ਪੈਗ ਲਾਉਂਦੀਆਂ ਵਾ, ਤੁਹਾਨੂੰ ਜ਼ਿਆਦਾ ਥਕੇਵਾਂ ਹੋ ਜਾਂਦਾ ਵਾ।
ਤੂੰ ਹੁਣ ਘਰੇ ਜਾ ਕੇ ਨਾ ਰੌਲਾ ਪਾਈਂ, ਚੁੱਪ ਹੀ ਰਹੀਂ।
ਮਾਰ ਗੋਲੀ, ਇਹੋ ਜਿਹੇ ਕੰਮ ਨਾ ਕਰਿਆ ਕਰ, ਮੈਨੂੰ ਨਹੀਂ ਇਹ ਚੰਗੇ ਲੱਗਦੇ ਵੇ। ਨਾ ਕਰ ਇਹੋ ਜਿਹੇ ਕੰਮ ਜੋਬਨ। ਅੱਗੇ ਸ਼ਰਾਬ ਨੇ ਸਾਡਾ ਘਰ ਦਾ ਕੀ ਰਹਿਣ ਤਾ, ਬੇੜਾ ਗਰਕ ਹੋ ਗਿਆ। ਤੂੰ ਨਾ ਮੈਨੂੰ ਸਤਾਈਂ ਹੁਣ, ਇਹੋ ਜਿਹੇ ਕੰਮ ਨਾ ਕਰੀਂ।
ਉਹ ਕੋਈ ਗੱਲ ਨਹੀਂ ਮਾਤਾ, ਮਾੜੀ ਮੋਟੀ ਪੀ ਲਈਦੀ ਸ਼ਾਮਾਂ ਨੂੰ, ਕਿਹੜੀ ਗੱਲ ਆ?
ਉਹ ਵੀ ਹੁਣ ਮਾੜਾ ਮੋਟੀ, ਮੈਂ ਵੀ ਮਾੜਾ ਮੋਟਾ ਤੁਰੀ ਫਿਰਦੇ ਸੀ, ਤੇਰੇ ਮੂੰਹ ਵੱਲ ਵੇਖਣ ਡਏ ਆਂ।
ਤੇ ਮੈਂ ਕੀ ਕਿਹਾ? ਮੈਂ ਸਾਰਾ ਘਰ ਸਾਂਭਣ ਡਿਆ ਵਾਂ, ਕਿਹੜੀ ਗੱਲ ਆ?
ਆਹ ਨਾ ਕੰਮ ਕਰੀਂ, ਮੇਰੇ ਹੱਥ ਜੜਾ ਲਾ।
ਉਹ ਬੰਦੇ ਆਏ ਸੀ ਚਾਰ ਤੇ ਕੋਈ ਗੱਲ ਨਹੀਂ, ਬਹਿ ਗਏ ਇੱਥੇ ਘੜੀ, ਫੇਰ ਕਿਹੜੀ ਨੇਰੀ ਆ ਗਈ।
ਉਹ ਦਿਹਾੜੀ ਨਹੀਂ ਲੈਂਦੇ ਸਾਡੇ ਕੋਲ ਬੰਦੇ?
ਲੈਂਦੇ ਆ, ਦੁਨੀਆਦਾਰੀ ਵੇਖਣਾ ਪੈਂਦਾ, ਬੜਾ ਕੁਝ ਵੇਖਣਾ ਪੈਂਦਾ, ਦਿਹਾੜੀਆਂ ਤੇ ਹੋਰ ਪਾਸੇ ਵੀ ਜਾਂਦੇ ਆ।
ਲਿਆ ਗਲਾਸ, ਆਵਾਜ਼ ਦੇ ਦੀਂ ਜੇ ਫੇਰ ਹੁਣ ਪਾਣੀ ਧਾਣੀ ਪੀਣਾ ਹੋਊ, ਲੱਸੀ ਪੀਣੀ ਹੋਊ ਤੇ।
ਨਹੀਂ, ਉਹ ਮੈਂ ਕਰਕੇ ਆ ਗਿਆ, ਮੈਂ ਆ ਜਾਣਾ ਘਰ ਨੂੰ।
ਨਹੀਂ ਤੇ ਘਰੇ ਆ ਜੀਂ, ਮੇਰੇ ਕੋਲ ਨਹੀਂ ਤੁਰਿਆ ਜਾਂਦਾ ਘੜੀ ਮੁੜੀ, ਤੇ ਆਹ ਕੰਮ ਨਾ ਕਰੀਂ, ਮੈਨੂੰ ਨਾ ਮਾਰ ਦੀਂ ਹੁਣ।
ਚੰਗਾ ਚੰਗਾ, ਜਾ ਤੂੰ।
ਆਹ।
ਆ ਚਿੱਕੜ ਹੋਇਆ ਤੇ ਪੈਲੀ ਗਿੱਲੀ ਓ, ਧਿਆਨ ਨਾਲ ਤੁਰੀਂ, ਮੀਂਹ ਪਿਆ ਕੱਲ੍ਹ ਦਾ।
ਕੀ ਕਰਾਂ, ਬੜਾ ਦੁੱਖ ਕਰਮਾਂ 'ਚ।
ਇਹਨੇ ਵੀ ਬੋਤਲ ਹੋਣੀ ਵੇਖਣੀ ਮਾਤਾ ਨੇ। ਇਹ ਵੀ ਕੁੜੀ ਜਾਵੇ, ਜੇ ਤੁਸੀਂ ਪੀ ਗਏ ਤਾਂ ਸਾਂਭ ਕੇ ਜਾਓ। ਚੱਲ ਮਨਾ, ਤੂੰ ਕਰ ਆਪਣਾ ਕੰਮ ਸ਼ੁਰੂ।
ਬੜੀ ਵਗਣ ਡਈ ਤੇ।
ਬਹੁਤ।
ਵੇਖਾਂ, ਆ ਗਈਆਂ ਵਾ। ਮਿਲ ਗਈ ਆ ਦਵਾਈ? ਸਤਿ ਸ਼੍ਰੀ ਅਕਾਲ।
ਮਿਲ ਗਈ ਜੇ। ਕੀ ਦੇ ਕੇ ਆਏ, ਲੱਸੀ ਕਿ ਪਾਣੀ?
ਲੱਸੀ ਦੇ ਕੇ ਆਈ ਆ, ਕਦੇ ਦਾ ਬੰਨੇ ਵੱਢਣ ਡਿਆ ਸੀ। ਗਰਮੀ ਮੁੰਡਾ ਖਪਦਾ ਰਹਿੰਦਾ ਮਗਰ ਗਰਮੀ, ਮੈਂ ਕਿਹਾ ਠੀਕ ਵਾਂ, ਹੌਲੀ ਹੌਲੀ ਮੈਂ ਲੱਸੀ ਪਿਆਲ ਕੇ ਆਵਾਂ।
ਦੀਦੀ ਹੁਣ ਕਰਨਾ।
ਆ ਗਏ ਮਾਸੀ ਜੀ?
ਹਾਂ ਜੀ।
ਸਤਿ ਸ਼੍ਰੀ ਅਕਾਲ। ਬੈਠੋ, ਪਾਣੀ ਲਿਆਵਾਂ।
ਜੇ ਤੂੰ ਮੈਨੂੰ ਨਾ ਟੱਕਰਦੀ, ਮੈਂ ਤੇ ਭਾਵੇਂ ਅਜੇ ਉੱਥੇ ਹੀ ਹੋਰ ਨਾ ਟਾਈਮ ਪਾਸ ਹੁੰਦਾ ਧੁੱਪੇ
ਮੈਨੂੰ ਦੇ ਪਾਣੀ।
ਨਹੀਂ, ਮੈਂ ਦੀਦੀ ਨੂੰ ਕਹਿ ਕੇ ਆਈ ਸੀਗੀ ਕਿ ਮੈਂ ਮੰਮੀ ਨਾਲ ਹੀ ਆਉਣਾ ਵਾ।
ਨਾ ਹੋਰ। ਅੱਛਾ।
ਹਾਂਜੀ। ਕਾਲਜ ਤੋਂ ਜਲਦੀ ਛੁੱਟੀ ਹੋ ਗਈ ਸੀ ਨਾ, ਫਿਰ ਮੈਂ ਕਿਹਾ ਚਲੋ ਤੁਹਾਡੇ ਵੱਲ ਆ ਜਾਓ।
ਚੱਲ ਚੰਗਾ ਵਾ। ਉਹੋ ਤੇ ਗੱਲ ਕਰਨ ਡਈ ਤੇ ਕੱਲਿਆਂ ਤੇ ਓਦਾਂ ਧੁੱਪੇ ਬੋਰ ਹੋ ਜਾਣਾ ਸੀ, ਤੂੰ ਮਿਲ ਗਈ ਤੇ ਟਾਈਮ ਪਾਸ ਹੋ ਗਿਆ ਮੇਰਾ ਵੀ।
ਹਾਂਜੀ।
ਹਾਂ, ਆ ਨਾ ਹਵਾ ਆਉਂਦੀ ਆ, ਇਹਨਾਂ ਨੂੰ ਹੁਣ ਥੋੜਾ ਤਾਂ ਰੱਖਿਆ ਕਰ, ਆ ਖਿੱਚ ਕੇ ਲਾਇਆ ਕਰ ਚੰਗਾ। ਆ ਵੇ ਹਵਾ ਨਾਲ ਕੀ ਵੇਖ ਕੀ ਕੁ ਹੋ ਗਿਆ ਵਾ। ਸੁਣ, ਇਹਨੂੰ ਰੱਖ ਲਾ ਕੇ ਇਹਨੂੰ ਹੁਣ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਨਾਲ ਹੀ ਰੱਖਣਾ। ਆ ਲਿੰਬੜੀਆਂ ਜੀਆਂ ਨੂੰ ਨਾ, ਆਹ ਰਬੜ ਬੈਂਡ ਲੂਲੂ ਜਿਹਨੂੰ ਕਹਿੰਦੇ, ਲੂਲੜਾ ਜਿਹੜਾ, ਉਹਨੂੰ ਪਾ ਲਿਆ ਕਰ ਚੰਗਾ।
ਆ ਅੱਜ ਕੱਲ੍ਹ ਕੋਈ ਪਾਉਂਦਾ?
ਕਿਉਂ, ਅੱਜ ਕੱਲ ਕੀ ਆ?
ਆ ਲਓ।
ਆ ਵਾਲ ਖਿਲਰੇ ਚੰਗੇ ਲੱਗਦੇ ਆ?
ਇਹ ਫੈਸ਼ਨ ਹੈ।
ਸਾਰਾ ਫੈਸ਼ਨ ਵਾਲਾਂ ਤੇ ਹੀ ਆ ਗਿਆ ਵਾ।
ਚੱਲ ਦਵਾਈ ਮਾਸੀ ਜੀ ਮਿਲ ਗਈ ਆ?
ਮਿਲ ਗਈ ਆ।
ਤੇ ਟੈਸਟ ਜਿਹੜਾ ਰਹਿੰਦਾ ਸੀ ਹੋ ਗਿਆ?
ਹਾਂ, ਉਹ ਵੀ ਹੋ ਗਿਆ ਵਾ। ਹੁਣ ਦਵਾਈ ਖਾਣੀ ਆ ਤੇ ਹੁਣ ਦਵਾਈ ਖਾ ਕੇ ਤੇ ਫੇਰ ਅਜੇ।
ਅੱਛਾ। ਧਿਆਨ ਨਾਲ ਦਵਾਈ ਖਾਈ ਜਾਇਓ, ਜੇ ਦਵਾਈ ਖਾਓਗੇ ਤਾਂ ਤਾਂ ਹੀ ਫਰਕ ਪੈਣਾ ਵਾ।
ਤਾਈ ਖਾਣ ਦਊਗੀ ਤਾਂ ਮੰਮੀ ਖਾਊਗੀ।
ਏਦਾਂ ਨਾ ਕਹਿ, ਤੁਹਾਨੂੰ ਉਹਨੇ ਕੀ ਕਹਿਣਾ, ਇੱਥੇ ਹੀ ਆ ਉਹ, ਸਾਡੇ ਨਾਲ ਤੇ ਆਈ ਆ।
ਅੱਛਾ, ਇੱਥੇ ਹੀ ਆ।
ਵੇਲਾ ਡਰਦੀ ਕਿਤੇ, ਇਹਨੂੰ ਪਤਾ ਵੀ ਮੇਰੀ ਤਾਈ ਹੈ ਵੱਡੀ, ਜੋ ਮੂੰਹ ਆਉਂਦਾ ਉਹ ਬੋਲੀ ਜਾਂਦੀ ਹੈ।
ਆਹੋ। ਕੋਈ ਨੀ। ਵੱਡੀਆਂ ਤਾਂ।
ਤੇ ਤਾਈ ਨੂੰ ਨਹੀਂ ਪਤਾ?
ਵੇਖ ਲਾ, ਇਹਨੂੰ ਵੇਖ ਵੀ ਆ ਰਬੜ ਬੈਂਡ ਪਾਇਆ ਕਰ, ਆਵੇ ਵਾਲ ਹਵਾ ਦੇ ਨਾਲ ਵੇਖ।
ਦੀਦੀ ਕਹੋ ਅੱਜ ਕੱਲ ਫੈਸ਼ਨ ਆ।
ਉਹ ਫੈਸ਼ਨ ਆ ਮਾਸੀ ਜੀ ਚੱਲਦਾ ਵਾ, ਤੁਸੀਂ ਤੇ ਐਵੇਂ ਹੀ। ਚੱਲ ਤੂੰ ਅੰਦਰ ਚੱਲ ਮੇਰਾ ਪੁੱਤ।
ਨਹੀਂ, ਸਾਰੇ ਫੈਸ਼ਨਾਂ ਵਾਲਾਂ ਤੇ ਹੀ ਆ ਗਏ ਆ।
ਆ ਲੈ ਜਾ, ਲੈ ਸਮਾਨ। ਮੰਮੀ ਦਾ ਵੀ ਫੋਨ ਆਉਣ ਡਿਆ ਸੀ।
ਹੂੰ।
ਹਾਂ, ਕਹਿੰਦੀ ਵੀ ਆਉਣਾ ਤੇਰੀ ਭਾਬੀ ਨੇ ਕੱਲ ਨੂੰ।
ਅੱਛਾ।
ਹਾਂ।
ਚੱਲ ਕੋਈ ਨਹੀਂ, ਕਹਿਣਾ ਇਹ ਠੰਡੇ ਠੰਡੇ ਆ ਜੇ, ਧੁੱਪ ਬੜੀ ਆ।
ਆਹੋ, ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓ, ਜ਼ਿਆਦਾ ਡਾਊਨ ਹੁੰਦੀ ਜਾਂਦੇ।
ਦਿੰਨੀ ਤੇ ਹੈਗੀ, 10 ਦਿਨਾਂ ਦੀ ਦਵਾਈ ਦਿੱਤੀ, ਹੁਣ ਨਹੀਂ ਕਹਿੰਦੇ ਲੈਣ ਆਉਣਾ ਦਵਾਈ, ਹੁਣ ਤੇ ਆਹੋ ਖਾਓ ਫੇਰ ਵੇਖਾਂਗੇ।
ਆਹੋ, ਤੇ ਬੰਦਾ ਚਲੋ ਤਾਕਤ ਵਾਲੀਆਂ ਚੀਜ਼ਾਂ ਨਾਲ ਨਾਲ ਖਾਈ ਜਾਂਦਾ ਵਾ।
ਕੀ ਕਰਨ ਡਏ ਭੈਣ ਜੀ?
ਹੈਂ?
ਭੈਣ ਜੀ ਕੀ ਕਰਨ ਡਏ ਸੀ?
ਇਹ ਆਏ ਸੀ, ਗੁਆਂਢਣਾਂ ਆਈਆਂ ਸੀ ਤੁਹਾਡੀਆਂ।
ਕਿਹੜੀਆਂ ਗਵਾਂਢਣਾਂ?
ਆਹ ਲਾਗੋਂ ਮੈਨੂੰ ਲੱਗਦਾ ਤੁਹਾਡਾ ਪਤਾ ਲੈਣ ਆਈਆਂ ਤੇ ਆਖੀ ਜਾਂਦੀਆਂ ਸੀ ਵੀ ਉਹਦਾ ਪਤਾ ਲੈਣ ਆਈਆਂ ਵਾ ਤੇ ਪਤਾ ਲੈਣ ਤੇ ਆ ਗਈਆਂ।
ਹੂੰ।
ਮੈਨੂੰ ਡਰ ਹੀ ਲੱਗਦਾ, ਗੱਲ ਕਰਨ ਲੱਗਾ। ਅੰਦਰ ਆ ਜਾਓ, ਅੰਦਰ ਬਹਿ ਕੇ ਕਰਦੇ ਆ, ਦੱਸਦੀ ਕੀ ਹੋਇਆ ਵਾ।
ਆ ਲੈ ਫੜ ਗਲਾਸ। ਹਾਏ ਹਾਏ, ਹੁਣ ਨਵਾਂ ਕੌਣ ਆ ਗਿਆ? ਨਾਲੇ ਨਾ ਜਿੰਨਾ ਮੈਨੂੰ ਤੂੰ ਪਾਣੀ ਠੰਡਾ ਦਿੱਤਾ ਨਾ, ਓਨਾ ਨਾ ਦਿਆ ਕਰ, ਮੇਰੇ ਕੋਲ ਨਹੀਂ ਪੀਤਾ ਜਾਂਦਾ ਬਰਫ਼ ਵਾਲਾ, ਤੇ ਡਾਕਟਰ ਗੁੱਸੇ ਹੁੰਦੇ ਆ।
ਚਲੋ ਕੋਈ ਨਹੀਂ ਮੈਂ ਨਹੀਂ ਨਹੀਂ, ਕੋਈ ਨਹੀਂ, ਮੈਂ ਨਾਰਮਲ ਜਿਹਾ ਦੇ ਦਿਆ ਕਰੂੰਗਾ, ਵਿੱਚ ਮਿਕਸ ਕਰਕੇ ਦੇ ਦਿੱਤਾ ਸੀ।
ਆਂਦੇ ਇੰਨਾ ਠੰਡਾ ਪਾਣੀ ਨਾ ਪੀਆ ਕਰ। ਆਹੋ। ਕੀ ਕਹਿਣ ਡਈ ਗੱਲ ਤੂੰ?
ਗੱਲ ਕੀ ਕਰਨੀ ਹੈ, ਆ ਤੁਹਾਡੇ ਗੁਆਂਢੀ ਪਿੱਛੇ ਜਿਹੜੇ ਨਹੁੰ ਸੱਸ ਨਹੀਂ ਦੋਵੇਂ ਜਾਣੀਆਂ, ਤੇ ਮੈਨੂੰ ਤੇ ਬਾਅਦ ਚ ਹੀ ਪਤਾ ਲੱਗਾ ਵੀ ਉਹ ਸਾਡੇ ਗੁਆਂਢੀ।
ਹੂੰ।
ਮੈਂ ਤੇ ਜੋਬਨ ਨੂੰ ਪੁੱਛਿਆ, ਉਹਨੇ ਦੱਸਿਆ। ਹਾਏ ਹਾਏ, ਉਸੇ ਟਾਈਮ ਮੈਂ ਝਾੜੂ ਲਾਉਣ ਡਈ ਸੀ, ਉਸੇ ਟਾਈਮ ਸੋਨੀ ਬਾਹਰ ਨਿਕਲ ਕੇ ਗਈ, ਐ ਅੱਖਾਂ ਪਾੜ ਪਾੜ ਵੇਖਣ। ਮੈਂ ਕਿਹਾ ਕੁੜੀ ਨੂੰ ਉਹ ਨਜ਼ਰ ਲਾ ਦੇਣੀ ਇਹਨਾਂ ਨੇ। ਚਲੋ ਮੰਨਿਆ ਕਿ ਤੁਸੀਂ ਆਈਆਂ ਜੀ, ਬਹੋ ਖਲੋ, ਰਾਜੀ ਬਾਜੀ ਪੁੱਛੋ।
ਆਂਦੀਆਂ ਕੀ ਸੀ?
ਆਖਣਾ ਕੀ ਸੀ, ਉਹ ਕੁੜੀ ਨੇ ਪਾਟੀ ਪੈਂਟ ਪਾਈ ਆ, ਘਰ ਵਾਲੇ ਕੁਛ ਡੱਕਦੇ ਨਹੀਂ ਆ, ਗੋਬਿੰਦਪਾਲ ਨੇ ਜ਼ਿਆਦੀ ਕੁੜੀ ਭੂਏ ਚੜਾਈ ਆ, ਆਉਂ ਜਾਉਂ।
ਭੈਣ ਨੇ ਮੂੰਹ ਨਹੀਂ ਭੰਨਿਆ ਉਹਨਾਂ ਦਾ?
ਭੈਣ ਨੇ ਮੂੰਹ ਕੀ ਭੰਨਣਾ ਸੀ? ਮੈਂ ਇੱਥੇ ਤੇ ਸੁਣਦੀ ਆ ਗੱਲ, ਕਿਤੇ ਚੁਗਲੀ ਹੋ ਜਾਂਦੀ ਆ। ਮਾਸੀ ਜੀ ਨੇ ਤੇ ਮੈਂ ਨਹੀਂ ਕਿਤੇ ਪੂਰਾ, ਅਸੀਂ ਕੀ ਕਰੀਏ, ਸਾਡੇ ਤੇ ਹੱਥਾਂ ਚੋਂ ਨਿਕਲ ਗਈ ਆ, ਜੇ ਅਸੀਂ ਕਰੀਏ ਸਾਡੇ ਸਿਰ ਦੇ ਵਾਲਾਂ ਨੂੰ ਪਊਗੀ, ਆਉਂ ਜੋ ਚਲੋ ਜੇ ਮੰਨਦੇ ਆ।
ਹੈਂ, ਇਦਾਂ ਕਿਹਾ ਭੈਣ ਨੇ?
ਹਾਂ, ਭੈਣ ਨੇ ਬੜਾ ਕੁਛ ਕਿਹਾ ਕਿ ਹੋਰ ਤੇ
ਹਾਏ ਨੀ ਮੈਂ ਮਰ ਜਾ। ਤੇ ਜੇ ਇਹਨੇ ਮੂੰਹ ਉਹਨਾਂ ਦਾ ਝਾੜਨਾ ਹੁੰਦਾ ਤੇ ਫੇਰ?
ਆਹੋ, ਹੁਣ ਤੀਜੇ ਕੁ ਦਿਨ ਕੀ ਹੋਇਆ ਰਹਿੰਦਾ, ਟੈਸਟ ਕਰਾਉਣ ਚੱਲ ਜਾਂਦੀ, ਦਵਾਈਆਂ ਲੈਣ ਚੱਲ ਜਾਂਦੀ ਆ, ਏਦਾਂ ਦੀਆਂ ਗੱਲਾਂ।
ਕੋਈ ਨਾ, ਮੈਂ ਪੁੱਛਦੀ ਆ ਤਾਈ ਨੂੰ।
ਨਹੀਂ, ਸਾਡੇ ਸਾਹਮਣੇ ਆਈ ਸੀ ਨਾ ਜਦੋਂ ਤੂੰ ਨਿਕਲੀਆਂ ਉਦੋਂ ਆਈਆਂ ਸੀ ਤੇ
ਆਹੋ।
ਤੇ ਤਾਈ ਨੇ ਵੇਖ ਮਾਸਾ ਨਹੀਂ ਕਿਹਾ ਵੀ ਦੱਸ ਬਗਾਨਿਆਂ ਦਾ ਕੋਈ ਬਣਦਾ ਹੀ ਹੈ।
ਵੇਖ ਕੇ ਆਂਦੇ ਮਾਂ ਆਂਦੇ ਵੀ ਚਲੋ ਤਾਈਆਂ ਵੀ ਮਾਵਾਂ ਹੀ ਹੁੰਦੀਆਂ ਵਾ, ਜੇ ਕੋਈ ਬਣ ਜੇ ਤੇ ਹਨਾ।
ਉਹ ਗੱਲ ਕੇ।
ਉਹ ਗੱਲ ਤੇ ਫਿਰ
ਮੈਂ ਪੁੱਛਦੀ ਆ ਹੁਣ ਤਾਈ ਨੂੰ।
ਰਹਿਣ ਦੇ, ਤੂੰ ਨਾ ਪੁੱਛੀ।
ਚੱਲ ਤੂੰ ਨਾ ਪੁੱਛੀ, ਮੈਂ ਆਪੇ ਪੁੱਛ ਲੂੰਗੀ।
ਫਿਰ ਪਤਾ ਕੀ ਆ ਮਾਸੀ ਨਾਲ, ਪਤਾ ਕੀ ਆ, ਉਹਨਾਂ ਕਹਿਣਾ ਵਾ ਵੀ ਦਵਿੰਦਰ ਨੇ ਆਉਂਦਿਆਂ ਆਪਣੀ ਮਾਸੀ ਨੂੰ ਦੱਸਤਾ ਵਾ, ਤੇ ਤੁਸੀਂ ਏਦਾਂ ਜੋ ਕਹਿ ਇਹਨੂੰ ਜੋ ਪੁੱਛਣਾ ਵਾ।
ਨਹੀਂ, ਇਹ ਤੇਰੇ ਹੁੰਦੇ ਆ ਏਦਾਂ ਕਰਨ ਡੀਆਂ ਤੇ ਕੀ ਪਤਾ ਮਗਰੋਂ ਇਹ ਕੀ ਕਰਦੀ ਹੋਣੀ ਹੈ। ਫਿਰ ਕਹਿਣਾ ਮੈਂ ਤੇ ਉਹ ਕੁੰਦੀ ਨਹੀਂ, ਮੈਨੂੰ ਤੇ ਉਹ ਗੱਲ ਵਾ ਵੀ ਫੇਰ ਵੀ ਮੈਨੂੰ ਚੁੱਪ ਕਰਾਉਂਦੀ ਰਹਿੰਦੀ ਵੀ ਤੂੰ ਨਾ ਕੁੜੀਏ ਬੋਲੀ, ਤੂੰ ਨਾ ਬੋਲੀ। ਇਹ ਤਾਂ ਹੀ ਮੈਨੂੰ ਕਹਿ ਦਿੰਦੀ ਵੀ ਤੂੰ ਤਾਂ ਸਿਰੇ ਚੜਾਏ ਸਾਰੇ।
ਬੜਾ ਚਿਰ ਬੈਠੇ ਰਹੀਆਂ, ਚਾਹ ਬਣਾ ਲਓ, ਚਾਹ ਪੀਤੀ, ਫੇਰ ਗਈਆਂ ਜੋਂ ਲੱਗੀਆਂ ਮੂੰਹ ਜੋੜ ਜੋੜ ਚੁਗਲੀਆਂ ਕਰਨ। ਉਦਾਂ ਜੋਬਨ ਤੁਹਾਡੇ ਨੇ ਬਥੇਰੀ ਮਾਂ ਦੀ ਝਾੜ ਪਾਈ, ਕਹਿੰਦਾ ਜ਼ਮਾਨਾ ਵਾ ਚੱਲਦਾ, ਫੈਸ਼ਨ ਆ, ਕੱਲੀ ਨਹੀਂ ਜਾਂਦੀ ਬੱਸ, ਸਾਰੀਆਂ ਕੁੜੀਆਂ ਹੁੰਦੀਆਂ ਵਾ।
ਹੂੰ।
ਮੈਂ ਜਿੰਨਾ ਵੀ ਪੜ੍ਹਨ ਦੀ ਆ, ਵੀਰੇ ਦੇ ਹੈਲਪ ਨਾਲ ਹੀ ਪੜ੍ਹਨ ਦੀ ਆ। ਜੇ ਕਿਤੇ ਵੀਰਾ ਤਾਈ ਦੇ ਪਿੱਛੇ ਲੱਗਣ ਵਾਲਾ ਹੁੰਦਾ ਤੇ ਹੁਣ ਤਾਈ ਨੇ ਮੇਰਾ ਚੌਂਕੇ 'ਚ ਸਿਰ ਦਿੱਤਾ ਹੋਣਾ ਸੀ।
ਗੱਲ ਸਹੀ ਆ ਕਿ ਕੁੜੀ ਵੇਲਾ ਭਾਵੇਂ ਜਿੱਦਾਂ ਮਰਜ਼ੀ ਮਾਸੀ ਤੁਸੀਂ ਕਹਿੰਦੇ, ਜਿੰਨੀ ਆਪਣੀ ਸੋਨੀਆ ਸਿਆਣੀ ਆ ਨਾ, ਬਹੁਤ ਹੀ ਜ਼ਿਆਦੀ ਆ।
ਸਹੀ ਗੱਲ ਵਾ, ਵੇਖ ਲਾ ਕੁੜੀ।
ਚਲੋ ਜੇ ਰੱਬ ਨੇ ਇਹਨੂੰ ਵੀਰ ਨੀ ਨਾ ਦਿੱਤਾ ਤੇ ਇਹ ਵੀ ਪੁੱਤ ਬਣ ਕੇ ਦੱਸਣ ਡਈ ਆ ਤੁਹਾਨੂੰ।
ਸਹੀ ਗੱਲ ਵਾ। ਹਾਂ, ਨਹੀਂ ਇਹ ਤੇ ਹੈ ਵਾ।
ਤੇ ਪੁੱਤ ਸਿੱਧਾ ਆਉਣਾ ਸਿੱਧਾ ਜਾਣਾ, ਜ਼ਮਾਨਾ ਬੜਾ ਖਰਾਬ ਈ ਓ।
ਤੇ ਵਰਾਸਾਂ ਤੇ ਮੈਂ ਉਹਨਾਂ ਦੀਆਂ ਪਾੜਦੀ ਆ ਨਾ, ਆਪਣੇ ਭਾਂਡੇ ਤੇ ਕੁੱਕੜਾਂ ਨੂੰ ਸਿਰ ਤੇ ਫਸਾ ਹੀ ਛੱਡਦੀਆਂ, ਕੁੜ ਕੁੜ ਕਰਦੀਆਂ ਰਹਿੰਦੀਆਂ ਵਾ।
ਆ ਨੂੰਹ ਸੱਸ।
ਹੈਂ, ਹੋਰ ਕੀ ਆ, ਵੇਖੀ ਤਾਂ ਸਹੀ ਹੁਣ ਤੂੰ ਇੱਥੇ ਹੀ ਆ, ਵੇਖ ਲਈ ਕੀ ਬਣਦਾ ਇੱਧਰ।
ਤੇ ਫਿਰ ਤੁਸੀਂ
ਖੜਾਕ ਤੇ ਫਿਰ ਇਦਾਂ ਹੀ ਆਉਣੇ ਆ ਵੀ ਜਿੱਦਾਂ ਪਤਾ ਨਹੀਂ ਭਾਂਡੇ ਇੱਕ ਦੂਜੇ ਦੇ ਸਿਰ 'ਚ ਮਾਰਨ ਡਈਆਂ ਵਾ।
ਪੁੱਛਿਓ।
ਹਾਂ, ਮੈਂ ਕਿਹਾ ਚਾਹ ਘੁੱਟ ਬਣਾਉਂਦੀਆਂ, ਕਿੱਥੇ ਵੜ ਗਈਆਂ ਇਹ?
ਉਦਾਂ ਨਾ ਉਦਾਂ ਕਈਆਂ ਘਰਾਂ ਦਾ ਨਾ ਇਤਫਾਕ ਇੰਨਾ ਜ਼ਿਆਦਾ ਵਾ ਵੀ ਬਹੁਤ ਜ਼ਿਆਦਾ, ਦਰਾਣੀ ਜਠਾਣੀ ਦਾ ਆਪਸ ਵਿੱਚ ਪਿਆਰ ਬੜਾ।
ਮੈਂ ਤੇ ਬਥੇਰਾ ਹੁਣ ਸਿਰ ਇੱਥੇ ਤੱਕ ਦਿੰਦੀ ਆਈ ਆ, ਤੇ ਕੀ ਕਰੀਏ, ਮੇਰਾ ਤੇ ਗੁਣ ਹੀ ਨਹੀਂ ਪੈਂਦਾ। ਮੈਂ
ਗੁਣ ਕੀ ਪੈਣਾ, ਪਤਾ ਜਿਹੜਾ ਪਾਉਣਾ ਵਾ, ਜਿਹੜਾ ਆਇਆ ਉਹਦੇ ਨਾਲ ਹੀ ਚੁਗਲੀਆਂ ਕਰਨ ਬਹਿ ਜਾਣਾ, ਏਦਾਂ ਚੰਗਾ ਥੋੜੀ ਲੱਗੀਦਾ ਵਾ।
ਸਿਆਣੀ ਬਿਆਣੀ ਹੈਗੀ ਆ, ਚਲੋ ਕਹਿਣਾ ਚਾਹੀਦਾ ਵਾ, ਕੁੜੀ ਕਿਹੜੀ ਬਗਾਨੀ ਆ।
ਹਾਏ ਹਾਏ, ਇਹਨਾਂ ਕੋ ਤਾਂ ਰੱਬ ਹੀ ਬਚਾਵੇ, ਗੱਲ ਕੀ ਮੂੰਹੋਂ ਨਿਕਲ ਗਈ ਕਿਤੇ, ਪੜੋਲ ਬੰਨ ਬੰਨ ਕੇ ਗੱਲਾਂ ਤੇ ਉਹਨਾਂ ਨੂੰ ਇਹ ਦੱਸਣ ਡਈ ਹੈਂ। ਆਵੇਂ ਨੀ ਤੇ ਛੱਡ ਛਡਾਏ ਹੋਏ, ਇਹਨਾਂ ਕਰਤੂਤਾਂ ਤੋਂ ਹੀ ਹੋਏ ਆ। ਹੈਂ, ਇਹ ਕੀ ਆਂਦੇ ਹੁੰਦੇ ਆ, ਜੇ ਮੂੰਹ ਨੀ ਚੰਗਾ ਤੇ ਗੱਲ ਹੀ ਚੰਗੀ ਕਰ ਲਈਏ। ਹੈਂ, ਕੀ ਇਹਨਾਂ ਦਾ ਇਲਾਜ ਬੰਦਾ ਕਰੇ, ਚੁਗਲੀਆਂ ਕਰਨੋਂ ਬਾਜ਼ ਨਹੀਂ ਆਉਂਦੀਆਂ। ਸਾਡੀ ਜਿਹੜੀ ਮਿਣੀ ਜੀ ਸਾਰੀ ਉਮਰ ਇਹਦੇ ਹੋਏ ਮਰ ਗਏ, ਇਹਨੇ ਮਾਸਾ ਗੁਣ ਨਹੀਂ ਸਾਡਾ ਪਾਇਆ।
ਮੈਂ ਪੁੱਛਦੀ ਆ ਨਾ।
ਕੀ ਪੁੱਛਣਾ ਹੁਣ ਤੂੰ?
ਮੰਮੀ ਤਾਂ ਬਸ ਮੂੰਹ ਇੱਥੇ ਹੀ ਗੱਲਾਂ ਕਰਨ ਜੋਗੀ, ਉਹਨਾਂ ਦੇ ਮੂੰਹ ਤੇ ਕੋਈ ਗੱਲ ਨਹੀਂ ਕਰਨੀ।
ਜਾਂ ਤੇ ਮਾਸੀ ਜੀ ਤੁਸੀਂ ਆਪ ਪੁੱਛਿਓ ਵੀ ਭਾਈ ਤੁਹਾਡੀ ਘਰ 'ਚ ਬਣਦੀ ਨਹੀਂ ਆ ਤੇ ਦੂਜੇ ਦੇ ਘਰ ਦਖਲਅੰਦਾਜ਼ੀ ਦੇਣ ਦਾ ਫਾਇਦਾ ਵੀ ਕੀ ਆ? ਤੁਸੀਂ ਪਤਾ ਲੈਣਾ ਹੀ ਆ, ਪਤਾ ਲਓ। ਹੈਂ?
ਮੈਨੂੰ ਨਾ।
ਲੋਕੀ ਆਪਣੀ ਪੀੜ੍ਹੀ ਥੱਲੇ ਨਹੀਂ ਸੋਟਾ ਫੇਰਦੇ, ਅਗਲੇ ਦਾ ਵੇਂਹਦੇ ਆ।
ਅਗਲੇ ਵੱਲ ਵੇਂਹਦੇ ਆਣ ਆਣ ਕੇ, ਇਹ ਨਹੀਂ ਪਤਾ ਵੀ ਅਸੀਂ ਆਪਣੇ ਵੱਲ ਵੀ ਵੇਖ ਲਈਏ।
ਹਾਂ।
ਕੋਈ ਨਹੀਂ, ਮੈਂ ਵੇਖਦੀ ਭਲਾ ਭੈਣ ਦਾ ਮੂੰਹ ਕਿੱਦਾਂ ਦਾ।
ਆਹ ਕਰੇ ਅੱਗ ਲੱਗੇ ਇਹੋ ਜਿਹੀਆਂ ਪੜ੍ਹਾਈਆਂ ਨੂੰ, ਕੁੜੀ ਦੇ ਫੈਸ਼ਨ ਵੇਖ, ਪਾਟੀਆਂ ਪੈਂਟਾਂ।
ਕਿਉਂ ਮੇਰੇ ਪੁੱਤ ਨੂੰ ਏਦਾਂ ਕਹਿੰਦੇ ਆ?
ਆਹੋ।
ਆਪ ਤੇ ਹੁਣੇ ਪਜਾਮੀਆਂ ਪਾਉਣੋਂ ਹਟੀ ਆ।
ਹਾਂ ਫੇਰ।
ਨਹੀਂ ਇਹਦੀ ਜ਼ਬਾਨ ਜਿਹੜੀ ਨਾ, ਇਹਦੀ ਜ਼ਬਾਨ ਨਹੀਂ ਆਪਣੀ।
ਤੁਸੀਂ ਭਲਾ ਵੇਖੋ ਹਾਂ ਮੂੰਹ ਸਿੰਗ ਕੇ ਵੀ ਕਿੱਦਾਂ ਦਾ ਮੂਡ ਆ ਤੇ ਪਤਾ ਲੱਗ ਹੀ ਜਾਣਾ ਤੁਹਾਨੂੰ।
ਨਹੀਂ, ਉਹਨੇ ਮੇਰੇ ਸਾਹਮਣੇ ਕੁਛ ਤੇ ਲੋਕਾਂ ਦੇ ਕੁਛ, ਕੀ ਕਰਾਂ? ਅਜੇ ਤੂੰ ਵੇਂਹਦੀ ਚੱਲ, ਵੇਖ ਕੀ ਕਰਦੀ ਏ। ਤੂੰ ਨਾ ਚਾਹ ਬਣਾ ਤੇ ਨਾਲੇ ਉਹ ਡਈ ਹੋਣੀ ਚਾਹ ਨੂੰ, ਉਦੋਂ ਡਿਆ ਹੋਣਾ ਕੁੱਦਣ ਵੀ ਚਾਹ ਨਹੀਂ ਆਈ ਅਜੇ।
ਤੂੰ ਵੀ ਕੱਪੜੇ ਚੇਂਜ
ਚਲੋ ਫਿਰ ਮੈਂ ਵੀ ਨਹਾ ਧੋ ਕੇ ਤੇ ਫਿਰ ਮੈਂ ਵੀ ਪੜ੍ਹਨ ਬੈਠੀ।
ਤੂੰ ਵੀ ਏਦਾਂ ਕਰ, ਹੁਣ ਤੂੰ ਪੜ੍ਹਾਈ ਵੱਲ ਧਿਆਨ ਦੇ, ਗੱਲਾਂ ਵੱਲ ਨਹੀਂ ਦੇਣਾ। ਤੇ ਤਾਈ ਦੇ ਕਹਿ ਨਾ ਦੇਈਂ ਪਟੱਕ ਦਿੱਤੀ ਮੂੰਹ ਤੇ।
ਹੋਰ ਨਾ ਕਿਤੇ ਫਿਰ ਮੈਨੂੰ ਵੀ ਉਹ ਗੱਲ, ਮੈਂ ਤੁਹਾਡੀ ਹੈਲਪ ਕਰਨ ਆਈ ਆ ਤੇ ਮੈਨੂੰ ਵੀ ਆਖੇ ਚੱਲ ਚੁੱਕ ਡੰਡੀ ਬਿਸਤਰਾ।
ਸੁਣਿਆ? ਉਹਨੇ ਸਾਰਾ ਜਿਹੜਾ ਕਸੂਰ ਉੱਤੇ ਕੱਢ ਦੇਣਾ, ਆਖਣਾ ਖਰੇ ਉਹ ਗੱਲਾਂ ਦੱਸਦੀ ਤੇ ਕਰਦੀ ਵੀ ਉਹਦੇ ਮੂੰਹ ਤੇ ਹੀ ਆ।
ਫਿਰ ਤੁਸੀਂ ਇੱਕ ਵਾਰੀ ਸਮਝਾ ਦਿਓ ਇਹਨਾਂ ਨੂੰ ਆਪ ਹੀ।
ਨੀ ਮਾਤਾ ਜੀ, ਹੁਣ ਜਾਣਾ ਕਿ ਕੀ ਲੈਣਾ ਮੇਰੇ ਕੋਲ ਜਾਣ ਦਾ? ਨਹੀਂ ਇਹ ਤੇ ਕਿਤੇ ਨਹੀਂ, ਇਹ ਗੁੜ੍ਹਤੀ ਕਿਹੋ ਜਿਹੀ ਦੇਤੀ ਇਹ ਕੁੜੀ ਨੂੰ, ਇਹ ਕੁੜੀ ਤੇ ਕਿਤੇ ਨਾ ਡੱਕਾਂ, ਇਹ ਤੇ ਭਾਵੇਂ ਪਟਾਕੇ ਪਾ ਦੇ ਉਹਨਾਂ ਦੇ, ਜਿੱਦਾਂ ਦੀ ਖਰੀ ਆ ਇਹ ਕੁੜੀ।
ਪਾਣੀ ਦਾ ਗਲਾਸ ਦਿਓ।
ਹਾਂਜੀ। ਆ ਲੈ, ਹੁਣ ਕਿੱਧਰ ਦੀ ਤਿਆਰੀ ਕਰ ਲਈ ਸੋਨੀ ਤੂੰ?
ਦੀਦੀ ਟਿਊਸ਼ਨ ਰੱਖੀ, ਤੁਹਾਨੂੰ ਪਤਾ ਪੇਪਰ ਆਉਂਦੇ, ਹੁਣ ਜਾਣਾ ਤਾਂ ਪੈਣਾ ਹੀ ਆ, ਕੀ ਕਰਾਂ?
ਹਾਏ, ਸਾਰਾ ਦਿਨ ਘਰੋਂ ਬਾਹਰ ਰਹਿਨੀ ਆ, ਮੇਰਾ ਵੀ ਨੀ ਉਰੇ ਜੀ ਲੱਗਦਾ ਕੱਲੀ ਦਾ।
ਬਸ ਦੋ ਪੇਪਰ ਰਹਿ ਗਏ, ਫੇਰ ਆ ਇੱਥੇ ਰਹਿਣਾ।
ਤੇ ਚਾਹ ਬਣ ਡਈ ਆ, ਚਾਹ ਪੀ ਕੇ ਜਾਈਂ, ਇੱਧਰ ਨੂੰ ਚੱਲ ਜੀਂ, ਬਸ ਬਣ ਚੱਲੀ ਆ।
ਠੀਕ ਆ।
ਆ ਪਾਈ।
ਆ ਪਾ ਕੇ ਤੇ ਉਹ ਗਈਆਂ ਈ। ਆਉਂਦੀਆਂ ਵੀ ਜਿੰਨਾ ਚਿਰ ਵੇਖ ਨਾ ਲਵੇ ਰਿਪੋਰਟਾਂ, ਓਨਾ ਚਿਰ। ਵੇਖਾਂ ਭੈਣ ਕੀ ਬੋਲਦੀ ਏ, ਕਿਹੜੇ ਮੂੰਹ ਬੋਲਦੀ, ਪੁੱਛਦੀ ਭਲਾ ਗੱਲਾਂ। ਫੇਰ ਕਰਦੀ ਆ।
ਉਹ ਨਹੀਂ, ਦੂਜੀ ਆ। ਮੰਮੀ, ਪਰਸ ਤੇ ਦੇ ਦੇ, ਇੱਥੇ ਹੀ ਜਾਣਾ ਮੈਂ। ਮੇਰਾ ਪਰਸ ਕਿੱਥੇ ਆ? ਸਾਰੇ।
ਕਿੱਥੇ ਭੈਣ?
ਅੰਦਰ ਹੀ ਆ ਜਾਓ, ਚਾਹ ਪੀ ਲਓ ਨਾਲੇ।
ਚਲੋ ਇੱਥੇ।
ਹਲੋ ਮਾਸੀ ਜੀ, ਚਾਹ ਪੀਓ ਗਰਮ ਗਰਮ।
ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਉੱਥੇ ਵੇਖਣ ਡਈ ਵੀ ਉੱਧਰ ਆਉਂਦੇ ਆ।
ਕੋਈ ਨਹੀਂ, ਮੈਂ ਇੱਥੇ ਠੀਕ ਵਾਂ।
ਦਵਿੰਦਰ ਕਹਿਣ ਡਈ ਕੋਈ ਆਇਆ ਸੀ ਘਰ।
ਆਈਆਂ ਸੀ ਚਾਚੀ ਹੁਣੀ।
ਕੀ ਕਹਿੰਦੀ ਆ?
ਦੱਸ ਤੇ ਦਿੱਤਾ ਤੈਨੂੰ ਸਾਰਾ ਕੁਝ ਦਵਿੰਦਰ ਨੇ।
ਵੇਖ ਭੈਣ, ਜੇ ਕੁੜੀ ਦੇ ਕੱਪੜਿਆਂ ਤੋਂ ਇਦਾਂ ਦੀਆਂ ਗੱਲਾਂ ਕਰਨ ਡੀਆਂ ਸੀ ਤੇ ਤੁਸੀਂ ਮੂੰਹ ਨਹੀਂ ਝਾੜਿਆ ਉਹਨਾਂ ਦਾ?
ਮੈਂ ਉਹਨਾਂ ਨੂੰ ਕੀ ਕਹਿਣਾ ਸੀ? ਕਿਉਂ ਤੁਸੀਂ ਮੌਕਾ ਦਿੰਦੇ ਹੀ ਲੋਕਾਂ ਨੂੰ ਗੱਲਾਂ ਕਰਨ ਦਾ? ਹੁਣ ਵਾ ਧੀ ਜਵਾਨ, ਉਹਨੂੰ ਚੰਗੇ ਕੱਪੜੇ ਪਾਇਆ ਕਰ ਤੇ ਰੋਕਿਆ ਕਰ। ਹੁਣ ਤੇ ਉਹ ਗੱਲਾਂ ਇੱਥੇ ਕਰਕੇ ਗਈਆਂ ਤੇ ਦੂਜੇ ਉਹ ਮੁੜ ਕੇ ਬਾਹਰ ਲੋਕੀ ਨਾ ਗੱਲਾਂ ਕਰਦੇ ਹੋਣਗੇ।
ਮੇਰੀ ਗੱਲ ਸੁਣੋ, ਜਦੋਂ ਮੈਂ ਕਹਿੰਨੀ ਸੀ ਕਿ ਕੁੜੀ ਨੂੰ ਇਹੋ ਜਿਹੇ ਕੱਪੜੇ ਨਹੀਂ ਪਾਉਣੇ, ਚੰਗੇ ਨਹੀਂ ਲੱਗਦੇ, ਉਦੋਂ ਤੁਸੀਂ ਮੈਨੂੰ ਕੀ ਆਂਦੇ ਸੀ ਦੋਵੇਂ ਮਾਂ ਪੁੱਤ? ਮਾਹੌਲ ਵਾ, ਰਿਵਾਜ ਵਾ, ਇਹੋ ਜਿਹੇ ਕੁੜੀਆਂ ਪਾਉਂਦੀਆਂ, ਨਿਆਣੀ ਕੁੜੀ ਅਜੇ। ਤੇ ਹੁਣ ਤੁਸੀਂ ਦੂਜੇ ਪਾਸੇ ਵਗ ਗਏ ਈ ਓ।
ਉਦੋਂ ਹੀ ਨਿਆਣੀ, ਹੁਣ ਵਾ ਸਿਆਣੀ, ਹੁਣ ਚੇਂਜ ਕਰ ਦੇਣਾ ਚਾਹੀਦਾ ਉਹ ਕੰਮ।
ਤੇ ਫਿਰ ਉਹਦੇ ਭਰਾ ਨੂੰ ਪੁੱਛੋ, ਜੋਬਨ ਨੂੰ। ਕਹਿੰਦਾ ਸੀ ਨਾ, ਸੋਨੀਆ ਕੱਪੜੇ ਤੂੰ ਇਹੋ ਜਿਹੇ ਪਾਇਆ ਕਰ ਤੇ ਕੋਈ ਨਹੀਂ ਤੈਨੂੰ ਕੁਛ ਆਂਦਾ। ਤੇ ਫਿਰ
ਹੁਣ ਭਰਾ ਨੂੰ ਬਾਹਰੋਂ ਕੋਈ ਆਖੂਗਾ ਤੇ ਫੇਰ ਉਹਨਾਂ ਦੇ ਸਿਰ ਦੇ ਵਾਲਾਂ ਨੂੰ ਪਊਗਾ ਨਾ।
ਮੈਂ ਨਹੀਂ ਹੁਣ ਇਹ ਗੱਲ ਨੂੰ ਜਾਣਦੀ, ਭੈਣ ਭਰਾ ਜਾਣਨ, ਜੋ ਵੀ ਕਰਨਾ ਉਹ ਕਰਨ, ਮੈਂ ਨਹੀਂ ਹੁਣ ਇਹ ਗੱਲਾਂ ਚਾਹੁੰਦੀ। ਤੁਸੀਂ ਤੇ ਮੈਨੂੰ ਸਾਰੇ ਪਾਸੇ ਬੁਰਿਆਂ ਬਣਾਉਂਦੇ ਹੀ ਹੋ। ਉਹਨੇ ਇੱਕੋ ਗੱਲ ਕਹੀ ਸੀ, ਕੱਪੜੇ ਜਿੱਦਾਂ ਦੇ ਮਰਜ਼ੀ ਪਾ ਕੇ ਜਾ, ਪਰ ਮੈਨੂੰ ਲਾਮਾ ਨਹੀਂ ਆਉਣਾ ਚਾਹੀਦਾ। ਤੇ ਕੁੜੀ ਖਰੀ ਨਿਕਲੀ ਆ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਡਏ ਈ ਹੋ।
ਚਲੋ ਠੀਕ ਵਾ, ਕਰੋ ਆਪਣੀਆਂ ਮਰਜ਼ੀਆਂ ਜੋ ਕਰਨਾ, ਸਾਨੂੰ ਕੀ, ਤੂੰ ਜਾਣ ਤੇ ਫਿਰ ਜੋਬਨ ਜਾਣੇ। ਜਿੱਦਣ ਜੋਬਨ ਬਾਹਰੋਂ ਲਾਮਾ ਲਿਆਊ ਨਾ, ਫੇਰ ਮੈਂ ਪੁੱਛੂੰਗੀ।
ਤੇ ਜੋਬਨ ਉਹਦਾ ਭਰਾ ਵਾ, ਮੂੰਹ ਨਾ ਝਾੜੂ ਲੋਕਾਂ ਦਾ। ਕੀ ਗੱਲ, ਕੁੜੀ ਲੋਕਾਂ ਦੇ ਨਿਆਣੇ ਪਾਉਂਦੇ ਨਹੀਂ? ਲੋਕਾਂ ਦੀ ਕੁੜੀਆਂ ਇਹੋ ਜਿਹੇ ਲੀੜੇ ਪਾਉਂਦੀਆਂ ਨਹੀਂ ਆ?
ਇਹਦਾ ਤੇ ਫਿਰ ਮੈਨੂੰ ਪਤਾ ਨਹੀਂ, ਫਿਰ ਮੇਰੇ ਨਾਲ ਆਣ ਕੇ ਘੁਣ ਘੁਣ ਕਰਦਾ, ਤੇਰੇ ਨਾਲ ਕਰਿਆ ਕਰੇ। ਆਹ ਮੈਨੂੰ ਨਾ ਦੱਸਿਆ ਕਰੇ ਇੱਥੇ ਕੁਛ ਵੀ।
ਆਹ ਤੇ ਗੱਲ ਉਹ ਹੋਈ ਨਾ ਵੀ ਨਾ ਸੁਣਨੀ ਕਿਸੇ ਦੀ ਗੱਲ ਤੇ ਆਪਣੀਆਂ ਸਾਰੀਆਂ ਸੁਣਾਈ ਜਾਣੀਆਂ।